ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਆਪਣਾ ਤੀਜਾ ਵਲੌਗ ਹੋਊਗਾ। ਤੁਸੀਂ ਪਿਛਲਾ ਵਲੌਗ ਦੇਖਿਆ ਹੋਣਾ, ਉਹ 'ਚ ਆਪਾਂ ਆਪਣੇ ਭਰਾਵਾਂ ਨੂੰ ਕੁਛ ਬਣਾ ਕੇ ਖਿਲਾਉਣਾ ਸੀਗਾ, ਜੋ ਸਾਰਾ ਕੁਛ ਆਪਾਂ ਲੈ ਆਂਦਾ ਸੀਗਾ। ਤੇ ਅੱਜ ਸੰਡੇ ਵਾਲੇ ਦਿਨ ਤੇ ਆਪਾਂ ਸਾਰਾ ਕੁਛ ਬਣਾਵਾਂਗੇ, ਪ੍ਰੋਪਰ ਕਟਿੰਗ ਕਰਾਂਗੇ, ਜੋ ਜੋ ਕਰਾਂਗੇ ਸਭ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਹੁਣ ਰੈਡੀ ਹੋ ਕੇ ਪਹਿਲਾਂ ਗੁਰਦੁਆਰੇ ਜਾਈਏ, ਮੱਥਾ ਟੇਕ ਆਈਏ ਤੇ ਆ ਕੇ ਤੁਹਾਨੂੰ ਜਲਦੀ ਮਿਲਦੇ ਹਾਂ। ਬਾਹਰ ਰੈਡੀ ਹੋ ਜਾਈਏ, ਫਿਰ ਤੁਹਾਨੂੰ ਜਲਦੀ ਮਿਲਦੇ ਹਾਂ। Welcome back. ਆਪਾਂ ਹੁਣ ਹੋ ਗਏ ਰੈਡੀ ਤੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ, ਗੁਰਦੁਆਰੇ ਜਾਈਏ ਤੇ ਤੁਹਾਨੂੰ ਆ ਕੇ ਜਲਦੀ ਮਿਲਦੇ ਹਾਂ ਫਿਰ। ਲਓ ਜੀ, ਚੱਲੇ ਪਾ ਲਏ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ। ਜਲਦੀ ਗੁਰਦੁਆਰੇ ਪਹੁੰਚ ਕੇ ਤੁਹਾਨੂੰ ਮਿਲਦੇ ਹਾਂ, ਬਣੇ ਰਹੋ। ਲਓ ਜੀ, ਕਰੋ ਗੁਰਦੁਆਰਾ ਸਾਹਿਬ ਦੇ ਬਾਹਰੋਂ ਦਰਸ਼ਨ, ਤੁਹਾਨੂੰ ਅੰਦਰ ਵੀ ਦਿਖਾਉਂਦੇ ਹਾਂ। ਵਾਹਿਗੁਰੂ। ਲਓ ਜੀ, ਆਪਾਂ ਦਰਸ਼ਨ ਕਰ ਲਈਏ ਤੇ ਜਲਦੀ ਮਿਲਦੇ ਹਾਂ। ਲਓ ਜੀ, ਹੁਣ ਗੁਰੂ ਸਾਹਿਬ ਦਰਸ਼ਨ ਕਰ ਲਏ ਤੇ ਚਲੀਏ ਆਪਾਂ ਘਰ ਨੂੰ। ਲਓ ਜੀ, ਸਮਾਨ ਸਾਰਾ ਰੈਡੀ ਆ। ਉਹ ਆਪਣਾ ਪਾਸਤਾ ਪਿਆ ਆ ਤੇ ਆਹ ਵਿੱਚ ਮਸਾਲਾ ਪਾਵਾਂਗੇ।
ਤੇ ਆਹ ਅਦਰਕ ਪੇਸਟ ਪਿਆ, ਮਿਰਚਾਂ ਪਈਆਂ, ਇਹ ਮੈਂ ਸਾਰੀਆਂ ਇਕੱਠੀਆਂ ਗ੍ਰਾਈਂਡ ਕਰਕੇ ਰੱਖ ਲੈਂਦਾ ਕਿ ਖਰਾਬ ਹੁੰਦਾ ਨਹੀਂ ਗਾ ਸਮਾਨ ਤਾਂ। ਅਦਰਕ ਲਸਣ ਦਾ ਪੇਸਟ ਅਲੱਗ ਪਿਆ ਜਿੱਦਾਂ, ਇਹ ਖਰਾਬ ਨਹੀਂ ਬੜਾ ਛੇਤੀ ਹੁੰਦਾ। ਤੇ ਜੇ ਫਰਿੱਜ 'ਚ ਰੱਖ ਲਓ, ਮਿਰਚਾਂ ਵੀ ਇਕੱਠੀਆਂ ਰੱਖ ਲਓ ਗ੍ਰਾਈਂਡਰ, ਤੇ ਫਿਰ ਖਰਾਬ ਤਾਂ ਹੁੰਦੇ ਨਹੀਂ ਕਾਫੀ ਟਾਈਮ। ਹਲਦੀ ਹੈ, ਜੀਰਾ, ਕਾਲਾ ਲੂਣ ਆ, ਤੇ ਆਪਣੀ ਮੇਥੀ ਹੋ ਗਈ, ਬਲੈਕ ਪੇਪਰ, ਕਾਲੀ ਮਿਰਚ ਆ, ਪਿਆਜ਼ ਆ, ਸ਼ਿਮਲਾ ਮਿਰਚ ਆ ਤਿੰਨ, ਪੱਤਾ ਗੋਭੀ ਆ ਤੇ ਗਾਜਰਾਂ ਆ। ਇਹ 'ਚ ਆਪਾਂ ਛਿੱਲਣਾ ਪਾ ਦੇਵਾਂਗੇ। ਤੇ ਇੱਧਰ ਆਪਣੀ ਕੜਾਹੀ ਪਈ ਆ ਤੇ ਇਹ 'ਚ ਆਪਾਂ ਪਾਸਤੇ ਨੂੰ ਬੋਇਲ ਕਰਾਂਗੇ। ਬੋਇਲ ਕਰਨ ਨੂੰ ਇੱਕ ਰਹਿੰਦਾ ਆ, ਪਹਿਲਾਂ ਆਹ ਕਰਕੇ ਫਿਰ ਆਹ ਕਰਾਂਗੇ। ਤੇ ਜਦੋਂ ਆਪਾਂ ਪਾਸਤਾ ਬੋਇਲ ਕਰਨਾ ਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਦਿਓ ਤੇ ਇਹਨਾਂ ਫਿਰ ਪਾਸਤਾ ਚਿੰਬੜਦਾ ਨਹੀਂ ਗਾ। ਮਿਕਸ ਕਰ ਦਿਆਂਗੇ ਇਹਨੂੰ। ਇਹਨਾਂ ਪਾਸਤਾ ਇਕੱਠਾ ਨਹੀਂ ਹੁੰਦਾ, ਸਹੀ ਰਹਿੰਦਾ। ਲਓ ਜੀ, ਜਦ ਤੱਕ ਆਪਣਾ ਪਾਸਤਾ ਹੁੰਦਾ ਬੋਇਲ, ਜਦ ਤੱਕ ਆਪਾਂ ਸਬਜ਼ੀਆਂ ਕੱਟ ਲਈਏ। ਪਾਸਤਾ ਆਪਣਾ ਬੋਇਲ ਹੋਣ ਲੱਗ ਪਿਆ ਆ ਤੇ 10 ਕੁ ਮਿੰਟ ਉਬਾਲ ਕੇ ਵਿੱਚੋਂ ਕੱਢਦੇ ਹਾਂ ਇਹਨੂੰ ਤੇ ਮੁੜ ਕੇ ਫਿਰ ਆਹ ਪੈਕਟ ਪਾਉਂਦੇ ਹਾਂ। ਪਿਆਜ਼ ਆਪਣਾ ਕੱਟ ਹੋ ਗਿਆ, ਹੁਣ ਸ਼ਿਮਲਾ ਮਿਰਚ ਕੱਟਾਂਗੇ ਤੇ ਪੱਤਾ ਗੋਭੀ ਤੇ ਗਾਜਰਾਂ। ਲਓ ਜੀ, ਹੁਣ ਆ ਗਈ ਹੈ ਪੱਤਾ ਗੋਭੀ ਦੀ ਵਾਰੀ ਤੇ ਆਪਾਂ ਹਿਸਾਬ ਨਾਲ ਪਾਵਾਂਗੇ ਜਿੰਨੀ ਕੁ ਆਪਾਂ ਨੂੰ ਲੋੜ ਹੈ।
ਲਓ ਜੀ, ਹੁਣ ਆ ਗਈ ਗਾਜਰ ਦੀ ਗੱਲ। ਹੁਣ ਗਾਜਰਾਂ ਵੀ ਹੋ ਗਈਆਂ ਤੇ ਇਹ ਆਪਾਂ ਸ਼ਿਮਲਾ ਮਿਰਚ ਦੇ ਨਾਲ ਹੀ ਕਰ ਲਵਾਂਗੇ, ਧੋ ਲਵਾਂਗੇ ਇਕੱਠੀਆਂ। ਲਓ ਜੀ, ਤੇ ਆਪਾਂ ਜਿਹੜਾ ਗਾਰਬੇਜ ਪਿਆ ਆ, ਛਿੱਲਾਂ ਪਈਆਂ ਆ, ਆਪਾਂ ਹੁਣ ਚੱਕ ਲਈਏ, ਲਿਫਾਫੇ 'ਚ ਪਾ ਦਈਏ ਤੇ ਅੰਗੀਠੀ ਸਾਫ਼ ਕਰੀਏ। ਫੋਨ ਟਿਕਾਉਣ ਨੂੰ ਕੋਈ ਸਿਸਟਮ ਹੈ ਨਹੀਂ ਸੀ, ਇਸ ਕਰਕੇ ਪੰਜਾਬੀਆਂ ਵਾਲਾ ਦੇਸੀ ਨੁਸਖਾ ਲਾਇਆ ਹੈ। ਇੱਕ ਸਾਈਡ 'ਤੇ ਇੱਕ ਹੋਰ ਲਾਈਟ ਲਾਈ ਵਾ ਤੇ ਇਸ ਡੱਬੇ 'ਤੇ ਫੋਨ ਰੱਖਿਆ ਸੀ, ਤਾਂ ਕਰਕੇ ਥੋੜ੍ਹਾ ਜਿਹਾ ਬਲਰ ਆ ਰਿਹਾ। ਲਓ ਜੀ, ਸਾਰਾ ਕੁਛ ਹੁਣ ਚੌਪ ਹੋ ਗਿਆ ਤੇ ਕੜਾਹੀ ਗਰਮ ਕਰਨ ਲੱਗੇ ਹਾਂ ਆਪਾਂ ਹੁਣ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵਧੀਆ ਰਹਿੰਦਾ ਮੇਰੇ ਹਿਸਾਬ ਨਾਲ, ਬਾਕੀ ਹਰ ਇੱਕ ਦਾ ਆਪਣਾ ਹਿਸਾਬ ਕਿਤਾਬ ਹੁੰਦਾ। ਥੋੜ੍ਹਾ ਜਿਹਾ ਇਹਨੂੰ ਕਾੜ ਕੇ ਚੰਗੀ ਤਰ੍ਹਾਂ ਇਹ 'ਚ ਮੁੜ ਕੇ ਜੀਰਾ ਪਾਉਂਦੇ ਹਾਂ। ਆਪਾਂ ਹੁਣ ਜੀਰਾ ਪਾਵਾਂਗੇ ਤੇ ਐਨ ਚੰਗੀ ਤਰ੍ਹਾਂ ਕੜ ਗਿਆ। ਤੁਹਾਨੂੰ ਸਾਊਂਡ ਤੋਂ ਪਤਾ ਲੱਗ ਰਿਹਾ ਹੋਊਗਾ ਵੀ ਸੱਚੀ ਕੜ ਗਿਆ ਹੈ। ਜੀਰੇ ਦੇ ਨਾਲ ਨਾਲ ਆਪਾਂ ਇੱਕ ਚਮਚਾ ਜਾਂ ਦੋ ਚਮਚੇ ਅਦਰਕ ਤੇ ਪਾਵਾਂਗੇ। ਲਓ ਜੀ, ਆਪਣਾ ਜੀਰਾ ਤੇ ਅਦਰਕ ਤੇ ਲਸਣ ਹੋ ਗਿਆ ਗੋਲਡਨ ਬਰਾਊਨ, ਵਿੱਚ ਪਿਆਜ਼ ਪਾਵਾਂਗੇ। ਲਓ ਜੀ, ਹੁਣ ਆਪਾਂ ਇਹ 'ਚ ਇੱਕ ਚਮਚਾ ਕਾਲੇ ਲੂਣ ਦਾ ਪਾਵਾਂਗੇ। ਮੈਂ ਚਿੱਟਾ ਲੂਣ ਵਰਤਦਾ ਨਹੀਂ ਹਾਂ, ਚੰਗਾ ਨਹੀਂ ਲੱਗਦਾ। ਬਲੈਕ ਥੋੜ੍ਹਾ ਸਹੀ ਰਹਿੰਦਾ ਫੇਰ ਵੀ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਹੁਣ ਥੋੜ੍ਹਾ ਗੋਲਡਨ ਬਰਾਊਨ ਹੋ ਗਿਆ। ਹੁਣ ਆਪਾਂ ਇਹ 'ਚ ਵੀ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਬਾਹਲੀ ਨਹੀਂ। ਕਈ ਪਾਉਂਦੇ ਕਿ ਨਹੀਂ ਪਾਉਂਦੇ, ਬਾਕੀ ਪਤਾ ਨਹੀਂ, ਮੈਂ ਦੇਖੇ ਨਹੀਂ, ਮੈਂ ਆਪ ਹੀ ਆਪਣਾ ਐਕਸਪੀਰੀਅੰਸ ਕਰਨ ਲੱਗਾ। ਥੋੜ੍ਹੀ ਜਿਹੀ ਆਪਾਂ ਕਸਤੂਰੀ ਮੇਥੀ ਪਾਵਾਂਗੇ।
ਤੇ ਨਾਲੇ ਆਪਾਂ ਪਾਸਤਾ ਮਸਾਲਾ ਪਾ ਦੇਵਾਂਗੇ ਵਿੱਚ। ਬਾਕੀ ਮਸਾਲੇ ਵੀ ਹਿਸਾਬ ਨਾਲ ਪਾਇਓ ਜੇ ਤੁਸੀਂ ਆਹ ਪਾਉਣਾ ਤਾਂ, ਬਾਕੀ ਮਸਾਲੇ ਦੇਖ ਕੇ ਪਾਇਓ। ਜੀ ਆਪਣੇ ਮਸਾਲੇ ਵੀ ਭੁੰਨ ਹੋ ਗਏ ਆ ਤੇ ਪਿਆਜ਼ ਵੀ ਹੋ ਗਿਆ ਸਹੀ। ਤੇ ਹੁਣ ਵਿੱਚ ਆਪਾਂ ਸ਼ਿਮਲਾ ਮਿਰਚ ਪਾਵਾਂਗੇ ਤੇ ਗਾਜਰ। ਇਹ ਮਿਕਸ ਹੋ ਗਿਆ ਤੇ ਨਾਲੇ ਆਪਣਾ ਇੱਧਰ ਪਾਸਤਾ ਵੀ ਹੋ ਗਿਆ। ਦੇਖ ਸਕਦੇ ਹੋ ਇਹ ਪੀਸ ਕੱਲਾ ਕੱਲਾ ਹੀ ਆ, ਕੋਈ ਜੁੜਿਆ ਨਹੀਂ ਗਿਆ। ਟਰਾਈ ਕਰਕੇ ਦੇਖਿਓ, ਮਾੜਾ ਜਿਹਾ ਸਰੋਂ ਤੇਲ ਪਾਇਓ, ਬਾਹਲਾ ਨਾ ਪਾਇਓ। ਜੀ ਆਪਣੀਆਂ ਗਾਜਰਾਂ ਤੇ ਸ਼ਿਮਲਾ ਮਿਰਚਾਂ ਹੋ ਗਈਆਂ ਤੇ ਹੁਣ ਆਪਾਂ ਪੱਤਾ ਗੋਭੀ ਪਾਵਾਂਗੇ। ਮੇਨ ਚੀਜ਼ ਹੈਗੀ ਵੀ ਮੈਂ ਹੋਰ ਤਾਂ ਕੋਈ ਸੌਸ ਜਾਂ ਕੁਛ ਯੂਜ਼ ਕੀਤੀ ਨਹੀਂ ਗੀ। ਅਮੂਲ ਦੀ ਆਹ ਮਲਾਈ ਆ, ਇਹ ਪਾਵਾਂਗੇ ਆਪਾਂ। 250 ml ਆ ਇਹ। ਮੈਂ ਹੋਰ ਤਾਂ ਕੁਛ ਪਾਇਆ ਨਹੀਂ, ਬਸ ਮਸਾਲੇ ਆ ਜਾਂ ਪਾਸਤਾ ਮਸਾਲਾ ਇਹ ਮੈਂ 250 ਦੀ 250 ml ਸਾਰੀ ਪਾਵਾਂਗੇ। ਲਓ ਜੀ, ਜਿੰਨੀ ਸੀਗੀ ਆਪਾਂ ਸਾਰੀ ਪਾ ਦੇਣੀ ਆ ਇਹ। ਮੈਂ ਇੱਕ ਹੱਥ ਨਾਲ ਬੰਦਾ ਫੋਨ ਫੜੇ ਜਾਂ ਕੀ ਕਰੇ। ਇਹ 'ਚ ਮਾੜਾ ਜਿਹਾ ਪਾਣੀ ਫੇਰ ਕੇ ਪਾ ਦੇਣਾ ਇੱਦਾਂ। ਅਸੀਂ ਪਾਣੀ ਫੇਰ ਲਿਆ, ਮਾੜਾ ਜਿਹਾ ਪਾਣੀ ਫੇਰ ਕੇ ਪਾ ਦਿੱਤਾ। ਲਓ ਜੀ, ਜਿਹੜੀ ਆਪਾਂ ਹੁਣ ਮਲਾਈ ਪਾਈ ਸੀ ਉਹ ਵੀ ਹੁਣ ਸੌਤੇ ਹੋ ਗਈ ਆ, ਮਤਲਬ ਕਿ ਵੀ ਭੁੰਨ ਗਈ ਆ, ਵਧੀਆ ਹੋ ਗਈ ਆ। ਇੱਦਾਂ ਚੱਕਾਂਗੇ ਪਤੀਲੀ ਸੰਨੀ ਨਾਲ ਤੇ ਐਂ ਪਾਸਤਾ ਸੁੱਟ ਦਿਆਂਗੇ ਵਿੱਚ, ਇਹਨਾਂ ਨੂੰ ਮਿਕਸ ਕਰਾਂਗੇ। ਲਓ ਜੀ, ਦੇਖਣ ਨੂੰ ਤਾਂ ਸੋਹਣਾ ਲੱਗ ਰਿਹਾ ਹੈ, ਬਾਕੀ ਹੁਣ ਨਾਲ ਦਿਆਂ ਨੂੰ ਖਿਲਾ ਕੇ ਪਤਾ ਲੱਗੂ ਤੇ ਵਾਹਿਗੁਰੂ ਜਾਣਦਾ। ਤੁਸੀਂ ਵੀ ਦੱਸਿਓ ਤੁਹਾਨੂੰ ਦੇਖਣ ਨੂੰ ਕਿੱਦਾਂ ਲੱਗ ਰਿਹਾ, ਕਿੱਦਾਂ ਨਹੀਂ। ਉੱਪਰ ਢੱਕਣ ਦੇਵਾਂ ਇਹਦੇ ਤੇ ਨਾਲ ਦਿਆਂ ਨੂੰ ਫੋਨ ਲਾਵਾਂ ਤੇ ਇਹਨਾਂ ਨੂੰ ਬੁਲਾਈਏ ਤੇ ਸਾਰਿਆਂ ਨੇ ਬਹਿ ਕੇ ਖਾਈਏ। ਜਲਦੀ ਮਿਲਾਂਗੇ ਇੱਕ ਹੋਰ ਵਲੌਗ ਦੇ ਨਾਲ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਫੋਲੋ ਕਰਿਓ ਭਰਾ ਆਪਣੇ ਨੂੰ। ਦੱਸੋ ਮੁੰਡਿਓ, ਕਿੱਦਾਂ ਬਣਿਆ ਪਾਸਤਾ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਜੀ, ਹੁਣ ਫਿਲਮ ਦੇਖੀ ਜਾਈਏ।
ਸਹੀ ਹੈ, ਤੈਨੂੰ ਕਹੇ ਪੱਖੇ ਥੱਲੇ ਠੀਕ
ਇਹ ਉਹਦੇ ਨਾਲ ਘੱਟ ਆ। ਖਾ ਕੇ ਭੰਡਣ ਵਾਲੇ ਆ। ਇਹ ਉਹਦੇ ਨਾਲ ਘੱਟ ਆ ਕਿਤੇ।
ਕਿਹਦੇ ਨਾਲ?
ਖਾ ਪੀ ਕੇ ਮੁੱਕਰ ਜਾਣਾ।
अरे, कहना क्या चाहते हो?
ਰੈਡੀ ਆ, ਰੈਡੀ ਆ ਸਾਰੇ ਜਣੇ।
ਕੁੱਤੀ ਵੀ ਡਰਾਈ।
ਇੱਕ, ਦੋ।